ਲੇਕਿਨ ਇਸ ਪਰਿਵਾਰ ਨੇ ਲਾਂਸ ਨਾਇਕ ਰਣਵੀਰ ਸਿੰਘ ਦੀ ਸ਼ਹਾਦਤ ਨੂੰ ਆਪਣਾ ਇਬਾਦਤ ਮੰਨਿਆ, ਮੰਦਰ ਬਣਾਇਆ, ਮੰਦਰ 'ਚ ਉਹਨਾਂ ਦੀ ਪ੍ਰਤਿਮਾ ਲਗਾਈ ਅਤੇ ਸਵੇਰੇ ਸ਼ਾਮ ਇਸ ਪ੍ਰਤਿਮਾ ਦੀ ਪੂਜਾ ਕੀਤੀ ਜਾਂਦੀ ਹੈ, ਦੀਪਕ ਜਲਾਇਆ ਜਾਂਦਾ ਹੈ। ਮੈਂ ਕਹਿੰਦਾ ਕਿ ਸ਼ਹੀਦ ਸਾਡੇ ਸੰਤ ਸਿਪਾਹੀ ਹੁੰਦੇ ਨੇ, ਜਿਨ੍ਹਾਂ ਦੀ ਕੋਈ ਜਾਤ, ਕੋਈ ਮਜ਼ਹਬ, ਕੋਈ ਧਰਮ ਨਹੀਂ। ਇੱਕ ਸ਼ਹੀਦ ਦਾ ਇੱਕੋ ਧਰਮ ਹੈ, ਇਨਸਾਨੀਅਤ, ਅਤੇ ਉਸ ਇਨਸਾਨੀਅਤ ਦੀ ਹਿਫਾਜ਼ਤ ਕਰਦੇ ਹੋਏ ਉਹ ਯੋਧਾ ਆਪਣੀ ਉਸ ਕਸਮ ਨੂੰ ਪੂਰੀ ਕਰ ਜਾਂਦਾ, ਜਿਹੜੀ ਕਸਮ ਟ੍ਰੇਨਿੰਗ ਤੋਂ ਬਾਅਦ ਫੌਜੀ ਨੂੰ ਤਿਰੰਗੇ ਨੂੰ ਹੱਥ ਵਿੱਚ ਫੜ ਕੇ ਦਿਲਾਈ ਜਾਂਦੀ ਹੈ। ਗਣਤੰਤਰ ਦੀ ਗਰਿਮਾ ਨੂੰ ਕਾਇਮ ਰੱਖਦੇ ਹੋਏ ਲਾਂਸ ਨਾਇਕ ਰਣਵੀਰ ਸਿੰਘ ਜੈਸੇ ਅਨੇਕਾਂ ਯੋਧੇ ਨੇ ਆਪਣੇ ਬਲੀਦਾਨ ਦੇ ਦਿੱਤੇ। ਇਹ ਸਾਨੂੰ ਸੰਦੇਸ਼ ਦਿੰਦੇ ਨੇ ਕਿ ਆਜ਼ਾਦੀ ਜਿਹੜੀ ਹੈ, ਉਹਦਾ ਬੜਾ ਵੱਡਾ ਮੁੱਲ ਚੁਕਾਉਣਾ ਪਿਆ ਕੁਰਬਾਨੀਆਂ ਦੇ ਰੂਪ 'ਚ। ਔਰ ਲਾਂਸ ਨਾਇਕ ਰਣਵੀਰ ਸਿੰਘ ਇੱਕ ਐਸਾ ਯੋਧਾ ਸੀ, ਜਦੋਂ ਕੈਪਟਨ ਵਿਕਰਮ ਬੱਤਰਾ, ਪਰਮਵੀਰ ਚੱਕਰਾ ਜਿਹੜਾ, ਜਿਨ੍ਹਾਂ ਦੀ ਮੂਵੀ ਬਣ ਚੁੱਕੀ ਹੈ, ਉਹ ਸ਼ਹੀਦ ਹੋ ਗਏ। ਇਸ ਯੋਧੇ ਨੇ ਆਪਣੀ ਟੀਮ ਦੇ ਨਾਲ ਆਪਣੇ ਉਸ ਕਮਾਂਡਰ ਦਾ, ਆਪਣੇ ਉਸ ਕੈਪਟਨ ਦੀ ਸ਼ਹਾਦਤ ਦਾ ਬਦਲਾ ਲੈ ਲਿਆ। ਜਿੰਨੀ ਵੀ ਸੁੱਖਣ ਮੰਨਤ ਇੱਥੇ ਮੰਗੀ ਜਾਂਦੀ ਹੈ, ਉਹ ਪੂਰੀ ਹੁੰਦੀ ਹੈ, ਕਿਉਂਕਿ ਇੱਕ ਯੋਧਾ ਇੱਥੇ ਬਿਰਾਜਮਾਨ ਹੈ। ਸਾਡੇ ਸਰਹੱਦਾਂ ਦਾ ਪਹਿਰੇਦਾਰ ਲਾਂਸ ਨਾਇਕ ਰਣਵੀਰ ਸਿੰਘ ਦੇ ਰੂਪ 'ਚ ਇਸ ਮੰਦਰ ਦੇ ਵਿੱਚ ਬਿਰਾਜਮਾਨ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ jagbani ਪੰਜਾਬ ਕੇਸਰੀ ਟੀਵੀ, ਮੈਂ ਹਰਜਿੰਦਰ ਸਿੰਘ ਗੁਰਾਇਆ। ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਵੀ ਜਿਹੜੇ ਸ਼ਹੀਦ ਨੇ ਸਾਡੇ ਸੈਨਿਕ, ਜਿਹੜੇ ਸਾਡੇ ਵਾਸਤੇ ਇੱਕ ਅੱਜ ਵੀ ਜਿਹੜੇ ਅਸੀਂ ਬੜੇ ਆਪਣੇ ਘਰਾਂ ਵਿੱਚ ਨਿੱਘ ਮਾਣ ਆ, ਪਰ ਸ਼ਹੀਦ ਜਿਹੜੇ ਪਰਿਵਾਰ ਨੇ ਔਰ ਉਹ ਜੋ ਸੈਨਿਕ ਦੇਸ਼ ਦੀ ਸੇਵਾ ਲਈ ਅੱਜ ਵੀ ਸਾਡੀ ਰਾਖੀ ਕਰ ਰਹੇ ਨੇ। ਪਰ ਇੱਕ ਸੈਨਿਕ ਦੇ ਪਰਿਵਾਰ ਵੱਲੋਂ ਇੱਕ ਅਜੀਬ ਹੀ ਜਿਹੜਾ ਵਾ ਗੱਲ ਕੀਤੀ ਜਾਵੇ ਤਾਂ ਪੂਰੇ ਪੰਜਾਬ ਅੰਦਰ ਇੱਦਾਂ ਦੀ ਸਾਨੂੰ ਇੱਕ ਉਦਾਹਰਨ ਨਹੀਂ ਮਿਲੇਗੀ। ਇੱਕ ਪਰਿਵਾਰ ਨੇ ਜੋ ਕਾਰਗਿਲ ਵਿੱਚ ਸ਼ਹੀਦ 1999 ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਦੀਨਾਨਗਰ ਵਿਧਾਨ ਸਭਾ ਹਲਕੇ ਦੇ ਪਿੰਡ ਪਨਿਆੜ ਦੇ ਰਹਿਣ ਵਾਲੇ ਲੈਂਸ ਨਾਇਕ ਰਣਬੀਰ ਸਿੰਘ, ਜਿਨ੍ਹਾਂ ਨੇ ਦੇਸ਼ ਦੀ ਖਾਤਰ ਆਪਣੀ ਦੇਸ਼ ਦੀ ਖਾਤਰ ਸ਼ਹੀਦੀ ਪੀਤੀ ਸੀ ਔਰ ਉਸ ਦੇ ਪਰਿਵਾਰ ਵੱਲੋਂ ਅੱਜ ਵੀ ਜਿਹੜਾ ਉਹਨਾਂ ਦਾ ਇੱਕ ਮੰਦਿਰ ਦਾ ਨਿਰਮਾਣ ਕੀਤਾ ਗਿਆ ਹੈ। ਜੇਕਰ ਵੇਖਿਆ ਜਾਵੇ ਤਾਂ ਜ਼ਿਆਦਾਤਰ ਭਗਵਾਨ ਦੇ ਮੰਦਿਰ ਅਸੀਂ ਜ਼ਰੂਰ ਸੁਣੇ ਆ, ਹਰ ਜਗ੍ਹਾ ਭਗਵਾਨ ਦੇ ਮੰਦਿਰ ਜਿਹੜੇ ਹੁੰਦੇ ਆ, ਪਰ ਇੱਕ ਪਰਿਵਾਰ ਔਰ ਜੋ ਇਲਾਕੇ ਦੇ ਲੋਕ ਆ ਉਹਨਾਂ ਦੀ ਇੱਕ ਇੰਨੀ ਸਰਧਾ ਸੀ, ਉਹਨਾਂ ਨੇ ਭਗਵਾਨ ਦੀ ਮੂਰਤੀ ਦੀ ਥਾਂ ਉਹਨਾਂ ਦੀ ਮੂਰਤੀ ਮੰਦਿਰ ਵਿੱਚ ਸਥਾਪਿਤ ਕਰਕੇ ਉਹਨਾਂ ਲੋਕਾਂ ਦੀਆਂ ਜਿਹੜੀਆਂ ਨੇ ਅੱਜ ਵੀ ਇੱਥੇ ਸਰਧਾ ਪੂਰੀਆਂ ਹੁੰਦੀਆਂ ਨੇ। ਇਸ ਮੌਕੇ ਮੇਰੇ ਨਾਲ ਸੈਨਿਕ ਸੁਰੱਖਿਆ ਭਲਾਈ ਦੇ ਅਹੁਦੇਦਾਰ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਨੇ ਆ ਕਿ ਜੋ ਸ਼ਹੀਦ ਦੇ ਪਰਿਵਾਰ ਅੱਜ ਵੀ ਵਿਸ਼ਵਾਸ ਜਿਹੜਾ ਇੱਕ ਮੰਦਿਰ ਦੀ ਤਰ੍ਹਾਂ ਸਵੇਰੇ ਸ਼ਾਮ ਪੂਜਾ ਕਰਦੇ ਆ ਕੇ ਇੱਥੇ, ਕੀ ਹੈ ਸਾਰਾ ਇਹ ਜਿਹੜਾ ਅੱਜ ਦਾ ਇੰਨਾ ਵਿਸ਼ਵਾਸ ਔਰ ਕੀ ਹੈ ਸਾਰਾ, ਮੇਰੇ ਨਾਲ ਇਸ ਮੌਕੇ ਮੌਜੂਦ ਨੇ। ਭਾਜੀ, ਕੀ ਨਾਂ ਆਪਣਾ?
ਮੇਰਾ ਨਾਮ ਕੰਵਰ ਰਵਿੰਦਰ ਸਿੰਘ ਵਿੱਕੀ ਹੈ ਜੀ। ਮੈਂ ਜਨਰਲ ਸਕੱਤਰ ਹਾਂ ਸ਼ਹੀਦ ਸੈਨਿਕ ਪਰਿਵਾਰ ਸੁਰੱਖਿਆ ਪਰਿਸ਼ਦ ਦਾ।
ਜਿਹੜਾ ਅੱਜ ਮੰਦਿਰ ਅੱਜ ਭਗਵਾਨ ਦੀ ਤਰ੍ਹਾਂ ਪੂਜਾ ਹੁੰਦੀ ਆ, ਥੋੜ੍ਹੀ ਇਹਦੇ ਬਾਰੇ ਦੱਸ ਦਿਓ ਕੀ ਹੈ ਸਾਰੀ।
ਦੇਖੋ ਜੀ, ਕਾਰਗਿਲ ਯੁੱਧ, ਜਿਸ ਯੁੱਧ ਵਿੱਚ ਭਾਰਤੀ ਫੌਜ ਨੇ ਇੱਕ ਐਸੀ ਸ਼ੂਰਵੀਰਤਾ ਦਿਖਾਈ ਜਿਸ ਦੀ ਚਰਚਾ ਅੱਜ ਵੀ ਹੁੰਦੀ ਹੈ। 16 ਜੂਨ 1999 ਨੂੰ ਕਾਰਗਿਲ ਦੀ ਬਰਫੀਲੀ ਚੋਟੀਆਂ 'ਚ ਤਿਰੰਗਾ ਫਹਿਰਾਉਂਦੇ ਹੋਏ ਇਸ ਜ਼ਿਲ੍ਹੇ ਦੇ ਵੀਰ ਸੈਨਿਕ ਲਾਂਸ ਨਾਇਕ ਰਣਵੀਰ ਸਿੰਘ, 13 ਜੈਕ ਰਾਈਫਲ ਯੂਨਿਟ ਦੇ ਜਵਾਨ, ਜਿਨ੍ਹਾਂ ਨੇ ਪਾਕਿਸਤਾਨੀ ਸੈਨਾ ਨੂੰ ਧੂਲ ਚਟਾਉਂਦੇ ਹੋਏ ਆਪਣਾ ਬਲੀਦਾਨ ਦੇ ਕੇ ਦੇਸ਼ ਵਾਸੀਆਂ ਨੂੰ ਇਹ ਸੰਦੇਸ਼ ਦਿੱਤਾ ਕਿ "खुश रहो अहले वतन, अब हम तो सफ़र करते हैं।"
ਬੇਟਾ ਬਲੀਦਾਨ ਹੋ ਗਿਆ, ਪਰਿਵਾਰ ਇੱਕ ਜ਼ਿੰਦਾ ਲਾਸ਼ ਬਣ ਕੇ ਰਹਿ ਗਿਆ। ਲੇਕਿਨ ਸਲੂਟ ਹੈ ਇਸ ਪਰਿਵਾਰ ਦੇ ਜਜ਼ਬੇ ਨੂੰ, ਜਿਨ੍ਹਾਂ ਨੇ ਆਪਣੇ ਪੁੱਤ ਦੀ ਸ਼ਹਾਦਤ ਨੂੰ ਇੱਕ ਇਬਾਦਤ ਮੰਨਦੇ ਹੋਏ ਸਰਕਾਰ ਵੱਲ ਨਹੀਂ ਤੱਕਿਆ, ਆਪਣੀ ਜੇਬ 'ਚੋਂ ਪੈਸਾ ਖਰਚ ਕਰਕੇ ਉਸ ਪਰਿਵਾਰ ਨੇ ਇੱਕ ਮੰਦਿਰ ਬਣਾਇਆ। ਮੰਦਿਰ 'ਚ ਆਪਣੇ ਸ਼ਹੀਦ ਪੁੱਤ ਦੀ ਪ੍ਰਤਿਮਾ ਲਗਵਾਈ। ਜਿਵੇਂ ਤੁਸੀਂ ਦੱਸਿਆ ਕਿ ਅਕਸਰ ਤੁਸੀਂ ਮੰਦਰਾਂ 'ਚ ਰੱਬ ਨੂੰ ਜਾ ਕੇ ਪੂਜਦੇ ਹੋ, ਮੰਦਰਾਂ 'ਚ ਰੱਬਾਂ ਦੀ ਜਿਹੜਾ ਆਪਣੇ ਕੀ ਨਾਂ ਇਹਨਾਂ ਦੀ ਪ੍ਰਤਿਮਾਵਾਂ ਲੱਗੀਆਂ ਹੁੰਦੀਆਂ ਪਰਮਾਤਮਾ ਦੀਆਂ, ਆਪਣੇ ਭਗਵਾਨ ਦੀਆਂ, ਲੇਕਿਨ ਇਸ ਪਰਿਵਾਰ ਨੇ ਲਾਂਸ ਨਾਇਕ ਰਣਵੀਰ ਸਿੰਘ ਦੀ ਸ਼ਹਾਦਤ ਨੂੰ ਆਪਣਾ ਇਬਾਦਤ ਮੰਨਿਆ, ਮੰਦਰ ਬਣਾਇਆ, ਮੰਦਰ 'ਚ ਉਹਨਾਂ ਦੀ ਪ੍ਰਤਿਮਾ ਲਗਾਈ ਅਤੇ ਸਵੇਰੇ ਸ਼ਾਮ ਇਸ ਪ੍ਰਤਿਮਾ ਦੀ ਪੂਜਾ ਕੀਤੀ ਜਾਂਦੀ ਹੈ, ਦੀਪਕ ਜਲਾਇਆ ਜਾਂਦਾ ਹੈ ਔਰ ਇੱਕ ਰੱਬ ਦੀ ਤਰ੍ਹਾਂ ਜਿਹੜਾ ਪਰਿਵਾਰ ਹੈ ਇਹਨਾਂ ਦੀ ਪੂਜਾ ਕਰਦਾ ਹੈ। ਮੈਂ ਕਹਿੰਦਾ ਕਿ ਸ਼ਹੀਦ ਸਾਡੇ ਸੰਤ ਸਿਪਾਹੀ ਹੁੰਦੇ ਨੇ, ਜਿਨ੍ਹਾਂ ਦੀ ਕੋਈ ਜਾਤ, ਕੋਈ ਮਜ਼ਹਬ, ਕੋਈ ਧਰਮ ਨਹੀਂ। ਇੱਕ ਸ਼ਹੀਦ ਦਾ ਇੱਕੋ ਧਰਮ ਹੈ, ਇਨਸਾਨੀਅਤ, ਅਤੇ ਉਸ ਇਨਸਾਨੀਅਤ ਦੀ ਹਿਫਾਜ਼ਤ ਕਰਦੇ ਹੋਏ ਉਹ ਯੋਧਾ ਆਪਣੀ ਉਸ ਕਸਮ ਨੂੰ ਪੂਰੀ ਕਰ ਜਾਂਦਾ, ਜਿਹੜੀ ਕਸਮ ਟ੍ਰੇਨਿੰਗ ਤੋਂ ਬਾਅਦ ਫੌਜੀ ਨੂੰ ਤਿਰੰਗੇ ਨੂੰ ਹੱਥ ਵਿੱਚ ਫੜ ਕੇ ਦਿਲਾਈ ਜਾਂਦੀ ਹੈ। ਕਹਿੰਦੇ ਉਸ ਵੇਲੇ ਫੌਜੀ ਦਾ ਸਰੀਰ ਕੰਬਦਾ, ਉਸ ਵੇਲੇ ਉਸ ਦੇ ਸਾਹਮਣੇ ਉਸ ਮਾਂ ਦਾ ਚਿਹਰਾ ਨਹੀਂ ਹੁੰਦਾ ਜਿਸ ਮਾਂ ਨੇ 9 ਮਹੀਨੇ ਉਸ ਨੂੰ ਆਪਣੀ ਕੁੱਖ ਵਿੱਚ ਰੱਖਦੇ ਹੋਏ ਉਸ ਨੂੰ ਇਹ ਸੰਦੇਸ਼ ਦਿੱਤਾ ਹੁੰਦਾ ਕਿ ਜਾ ਪੁੱਤ, ਜਦ ਵੀ ਮੇਰੇ ਦੁੱਧ ਦਾ ਕਰਜ਼ ਚੁਕਾਉਣ ਦਾ ਸਮਾਂ ਆਵੇ, ਉਸ ਕੰਮ ਨੂੰ ਤੂੰ ਪਹਿਲ ਦੇ ਦੇਣੀ ਜਿਸ ਕੰਮ ਲਈ ਤੂੰ ਇਹ ਵਰਦੀ ਪਾਈ ਹੈ। ਉਸ ਵੇਲੇ ਉਸ ਸੈਨਿਕ ਦੇ ਸਾਹਮਣੇ ਉਸ ਪਤਨੀ ਦਾ ਚਿਹਰਾ ਨਹੀਂ ਹੁੰਦਾ ਜਿਸ ਪਤਨੀ ਨਾਲ ਸੱਤ ਲਾਵਾਂ ਲੈ ਕੇ ਉਸ ਨੇ ਜੀਣ ਮਰਨ ਦੀਆਂ ਕਸਮਾਂ ਖਾਧੀਆਂ ਹੁੰਦੀਆਂ ਨੇ। ਉਸ ਵੇਲੇ ਉਸ ਫੌਜੀ ਦੇ ਸਾਹਮਣੇ ਉਸ ਭੈਣ ਦਾ ਚਿਹਰਾ ਨਹੀਂ ਹੁੰਦਾ ਜੋ ਭੈਣ ਅੱਜ ਵੀ ਰੱਖੜੀ ਵਾਲੇ ਦਿਨ ਆਪਣੇ ਵੀਰ ਦੀ ਉਡੀਕ ਕਰਦੀ ਹੈ ਕਿ ਉਹ ਆਏ, ਉਹਦੇ ਗੁੱਟ ਤੇ ਰੱਖੜੀ ਬੰਨੇ। ਉਸ ਵੇਲੇ ਉਸ ਫੌਜੀ ਦੇ ਸਾਹਮਣੇ ਚਿਹਰਾ ਹੁੰਦਾ 142 ਕਰੋੜ ਹਿੰਦੁਸਤਾਨੀਆਂ ਦਾ ਅਤੇ ਪਰਮਾਤਮਾ ਕੋਲੋਂ ਕੀ ਮੰਗਦਾ ਫੌਜੀ ਤਿਰੰਗੇ ਨੂੰ ਹੱਥ ਵਿੱਚ ਲੈ ਕੇ ਕਿ ਐ ਖੁਦਾ, मुझसे ऐसा काम हो जाए, हंसते हंसते ये ज़िंदगी इस देश के नाम हो जाए, गम नहीं मुझे अपनी शहादत का, मेरे लहू के एक एक कतरे से सुखी सारी अवाम हो जाए, सुखी सारी अवाम हो जाए। ਇਹ ਸੁਪਨਾ ਦੇਸ਼ ਦਾ ਵੀਰ ਸੈਨਿਕ ਦੇਖਦਾ ਹੈ। ਅੱਜ ਸਾਰਾ ਦੇਸ਼ 77ਵਾਂ ਗਣਤੰਤਰ ਦਿਵਸ ਜਿਹੜਾ ਮਨਾਉਣ ਜਾ ਰਿਹਾ ਹੈ, ਲੇਕਿਨ ਉਸ ਗਣਤੰਤਰ ਦੀ ਗਰਿਮਾ ਨੂੰ ਕਾਇਮ ਰੱਖਦੇ ਹੋਏ ਲਾਂਸ ਨਾਇਕ ਰਣਵੀਰ ਸਿੰਘ ਜੈਸੇ ਅਨੇਕਾਂ ਯੋਧੇ ਨੇ ਆਪਣੇ ਬਲੀਦਾਨ ਦੇ ਦਿੱਤੇ। ਇਹ ਸਾਨੂੰ ਸੰਦੇਸ਼ ਦਿੰਦੇ ਨੇ ਕਿ ਆਜ਼ਾਦੀ ਜਿਹੜੀ ਹੈ ਉਹਦਾ ਬੜਾ ਵੱਡਾ ਮੁੱਲ ਚੁਕਾਉਣਾ ਪਿਆ ਕੁਰਬਾਨੀਆਂ ਦੇ ਰੂਪ 'ਚ। ਚਾਹੇ ਉਹ ਗਣਤੰਤਰ ਦਿਵਸ ਹੋਵੇ, ਚਾਹੇ ਉਹ ਆਪਣਾ ਆਜ਼ਾਦੀ ਦਾ ਦਿਹਾੜਾ ਹੋਵੇ, ਇਹਨਾਂ ਸ਼ਹੀਦਾਂ ਨੂੰ ਨਮਨ ਕੀਤਾ ਜਾਂਦਾ, ਪੂਜਿਆ ਜਾਂਦਾ। ਔਰ ਮੈਂ ਕਹਿਣਾ ਚਾਹਾਂਗਾ ਕਿ ਸ਼ਹੀਦ ਨੂੰ 15 ਅਗਸਤ, 26 ਜਨਵਰੀ ਨੂੰ ਨਹੀਂ, ਹਰ ਸਾਹ ਦੇ ਨਾਲ ਯਾਦ ਕਰਨਾ ਚਾਹੀਦਾ, ਕਿਉਂਕਿ ਸਾਡੀਆਂ ਸਾਹਾਂ ਅਜਿਹੇ ਯੋਧਿਆਂ ਦੀ ਅਮਾਨਤ ਹੈ। ਔਰ ਲਾਂਸ ਨਾਇਕ ਰਣਵੀਰ ਸਿੰਘ ਇੱਕ ਐਸਾ ਯੋਧਾ ਸੀ, ਜਦੋਂ ਕੈਪਟਨ ਵਿਕਰਮ ਬੱਤਰਾ, ਪਰਮਵੀਰ ਚੱਕਰਾ ਜਿਹੜਾ, ਜਿਨ੍ਹਾਂ ਦੀ ਮੂਵੀ ਬਣ ਚੁੱਕੀ ਹੈ, ਉਹ ਸ਼ਹੀਦ ਹੋ ਗਏ। ਇਸ ਯੋਧੇ ਨੇ ਆਪਣੀ ਟੀਮ ਦੇ ਨਾਲ ਆਪਣੇ ਉਸ ਕਮਾਂਡਰ ਦਾ, ਆਪਣੇ ਉਸ ਕੈਪਟਨ ਦੀ ਸ਼ਹਾਦਤ ਦਾ ਬਦਲਾ ਲੈ ਲਿਆ ਔਰ ਪਾਕਿਸਤਾਨੀ ਫੌਜੀਆਂ ਨੂੰ ਮੌਤ ਦੀ ਨੀਂਦ ਸੁਆਉਂਦੇ ਹੋਏ ਉਸ ਕਾਰਗਿਲ ਦੀ ਬਰਫੀਲੀ ਚੋਟੀ ਤਿਰੰਗਾ ਫਹਿਰਾਉਂਦੇ ਹੋਏ ਆਪਣੀ ਵੀਰਤਾ ਦਾ ਇਤਿਹਾਸ ਰਚਿਆ, ਜਿਨ੍ਹਾਂ ਦੀ ਸ਼ੂਰਵੀਰਤਾ ਨੂੰ ਦੇਖਦੇ ਹੋਏ ਭਾਰਤ ਸਰਕਾਰ ਨੇ ਉਹਨਾਂ ਨੂੰ ਮਰਨੋਪਰਾਂਤ ਜਿਹੜਾ ਸੈਨਾ ਮੈਡਲ ਨਾਲ ਨਵਾਜ਼ਿਆ। ਇਹ ਬੜੀ ਪਵਿੱਤਰ ਜਗ੍ਹਾ ਕਹਿੰਦੇ, ਜਿੱਥੇ ਸ਼ਹੀਦਾਂ ਨੂੰ ਸਜਦਾ ਕੀਤਾ ਜਾਂਦਾ ਹੈ, ਨਮਨ ਕੀਤਾ ਜਾਂਦਾ ਹੈ, ਉਹ ਸਥਾਨ ਤੀਰਥ ਸਥਾਨ ਤੁੱਲੇ ਬਣ ਜਾਂਦੇ ਆ। ਸਾਡੀ ਬਾਣੀ, ਸਾਡੇ ਸ਼ਾਸਤਰ ਕਹਿੰਦੇ ਕਿ ਜਿਹੜਾ ਇਨਸਾਨ ਉਸ ਮਿੱਟੀ ਨਾਲ ਤਿਲਕ ਕਰਦਾ ਹੈ ਜਿੱਥੇ ਸ਼ਹੀਦਾਂ ਨੂੰ ਸਜਦਾ ਕੀਤਾ ਜਾਂਦਾ ਹੈ, ਉਹਨਾਂ ਨੂੰ ਚਾਰ ਧਾਮਾਂ ਦੀ ਯਾਤਰਾ ਦਾ ਫਲ ਮਿਲਦਾ ਹੈ। ਸੋ ਬੜੀ ਪਵਿੱਤਰ ਜਗ੍ਹਾ ਹੈ। ਜਿੰਨੀ ਵੀ ਸੁੱਖਣ ਮੰਨਤ ਇੱਥੇ ਮੰਗੀ ਜਾਂਦੀ ਹੈ, ਉਹ ਪੂਰੀ ਹੁੰਦੀ ਹੈ, ਕਿਉਂਕਿ ਇੱਕ ਯੋਧਾ ਇੱਥੇ ਬਿਰਾਜਮਾਨ ਹੈ। ਸਾਡੇ ਸਰਹੱਦਾਂ ਦਾ ਪਹਿਰੇਦਾਰ ਲਾਂਸ ਨਾਇਕ ਰਣਵੀਰ ਸਿੰਘ ਦੇ ਰੂਪ 'ਚ ਇਸ ਮੰਦਿਰ ਦੇ ਵਿੱਚ ਬਿਰਾਜਮਾਨ ਹੈ ਔਰ ਬੜਾ ਹੀ ਬਿਰਲਾ ਮੰਦਿਰ ਹੈ, ਜ਼ਿਲ੍ਹੇ ਦਾ ਨਹੀਂ, ਪੰਜਾਬ ਦਾ ਐਸਾ ਮੰਦਿਰ ਜਿਸ ਮੰਦਿਰ 'ਚ ਇੱਕ ਸ਼ਹੀਦ ਦੀ ਪ੍ਰਤਿਮਾ ਲੱਗੀ ਹੈ ਔਰ ਉਸ ਪ੍ਰਤਿਮਾ 'ਚ ਅੱਜ ਵੀ ਸਰੀਰਕ ਤੌਰ ਤੇ ਲਾਂਸ ਨਾਇਕ ਰਣਵੀਰ ਸਿੰਘ ਸਾਡੇ ਵਿੱਚ ਨਹੀਂ ਹੈ, ਲੇਕਿਨ ਉਹਨਾਂ ਦੀ ਪਵਿੱਤਰ ਆਤਮਾ ਇਸ ਜਗ੍ਹਾ ਤੇ ਵਾਸ ਕਰਦੀ ਹੈ। ਸੋ ਇਸ ਯੋਧਾ ਨੂੰ ਮੈਂ ਸ਼ਤ ਸ਼ਤ ਨਮਨ ਕਰਨਾ ਹਾਂ, ਵੰਦਨ ਕਰਨਾ ਹਾਂ ਔਰ ਇਸੇ ਉਮੀਦ ਦੇ ਨਾਲ ਕਿ ਜਿਨ੍ਹਾਂ ਸ਼ਹੀਦਾਂ ਨੇ ਦੇਸ਼ ਦੇ ਆਉਣ ਵਾਲੇ ਕੱਲ੍ਹ ਲਈ ਆਪਣਾ ਅੱਜ ਕੁਰਬਾਨ ਕਰ ਦਿੱਤਾ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਦਿਲੋਂ ਇਹਨਾਂ ਦਾ ਸਤਿਕਾਰ ਕੀਤਾ ਜਾਵੇ। ਇਹੋ ਹੀ ਇਹਨਾਂ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ, ਤਾਂ ਹੀ ਆਪਾਂ 26 ਜਨਵਰੀ 15 ਅਗਸਤ ਮਨਾਉਣ ਦੇ ਸੱਚੇ ਹੱਕਦਾਰ ਹੋਵਾਂਗੇ। ਧੰਨਵਾਦ।
ਕਹਿੰਦੇ ਜਿਹੜੇ ਆਉਂਦੇ ਜਾਂਦੇ ਲੋਕ ਆ, ਉਹ ਵੀ ਇੱਥੇ ਜਿਹੜਾ ਨਤਮਸਤਕ ਹੁੰਦੇ ਨੇ।
ਬਿਲਕੁਲ ਜੀ, ਬਿਲਕੁਲ। ਜਿੱਥੇ ਲੋਕ ਇੱਥੇ ਗੁਰਾਇਆ ਸਾਹਿਬ, ਇੱਥੋਂ ਜਾਂਦੇ ਲੋਕ, ਖਾਸ ਕਰ ਐਕਸ ਸਰਵਿਸਮੈਨ ਫੌਜੀ ਲੰਘਦੇ ਨੇ, ਗੱਡੀਆਂ ਰੁਕਦੀਆਂ ਨੇ, ਸਲੂਟ ਕਰਕੇ ਫਿਰ ਅੱਗੇ ਜਾਂਦੇ ਨੇ। ਉਂਝ ਵੀ ਜਿਹੜੇ ਲੋਕ ਇੱਥੇ ਆਉਂਦੇ ਨੇ, ਮੱਥਾ ਟੇਕ ਕੇ ਫਿਰ ਅੱਗੇ ਨਿਕਲਦੇ ਨੇ, ਕਿਉਂਕਿ ਇੰਨੀ ਮਾਨਤਾ, ਇੰਨੀ ਜਿਹੜੀ ਮਹੱਤਤਾ, ਇੰਨੀ ਮਹਾਨਤਾ ਇਸ ਜਗ੍ਹਾ ਦੀ ਹੈਗੀ ਹੈ।
ਉਹਨਾਂ ਦਾ ਪਹਿਰਾ ਜਿਹੜਾ ਇੱਥੇ 24 ਘੰਟੇ।
ਬਿਲਕੁਲ ਬਿਲਕੁਲ। ਦੇਖੋ ਤੁਸੀਂ ਸਾਡੇ ਸ਼ਹੀਦਾਂ ਦਾ ਪਹਿਰਾ ਜੀ, ਤੁਸੀਂ ਦੇਖੋ ਜਿਹੜੀ ਮੰਨਤ ਕਿਤੇ ਸੁੱਖਣ ਪੂਰੀ ਹੁੰਦੀ, ਸ਼ਹੀਦਾਂ ਦੇ ਗੁਰਦੁਆਰਾ ਸਾਹਿਬ ਲੋਕੀ ਜਾ ਕੇ ਮੱਥਾ ਟੇਕਦੇ ਨੇ, ਕਿਉਂਕਿ ਸ਼ਹੀਦਾਂ ਦਾ ਪਹਿਰਾ ਬਾਬਾ ਹਰਭਜਨ ਸਿੰਘ ਨੂੰ ਕੌਣ ਨਹੀਂ ਜਾਣਦਾ। ਅੱਜ ਵੀ ਸਾਡੇ ਬਾਰਡਰ ਦੀ ਰਾਖੀ ਕਰਦੇ ਨੇ ਜਾ ਕੇ ਨਥੂਲਾ ਪਾਸ ਦੇ ਵਿੱਚ ਜਾ ਕੇ ਦੇਖੋ, ਕਿਉਂਕਿ ਇਹ ਲੋਕ ਜਿਹੜੇ ਨੇ ਪਾਕ ਰੂਹਾਂ ਨੇ, ਇਹ ਪਵਿੱਤਰ ਰੂਹਾਂ ਨੇ ਔਰ ਸਾਡੇ ਸਰਹੱਦਾਂ ਦੇ ਪਹਿਰੇਦਾਰ ਬਣ ਕੇ ਅੱਜ ਵੀ ਸਾਡੀ ਰਾਖੀ ਕਰਦੇ ਨੇ।
ਧੰਨਵਾਦ ਜੀ। ਇਸ ਮੌਕੇ ਮੇਰੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਬੇਟੇ ਜਿਹੜੇ ਉਸ ਵੇਲੇ ਜਦੋਂ ਸ਼ਹੀਦ ਹੋਏ ਸੀ ਤਾਂ ਉਹਨਾਂ ਦੀ ਕਾਫੀ ਜਿਹੜੀ ਆ ਛੋਟੀ ਉਮਰ ਸੀ ਦੱਸੀ ਜਾ ਰਹੀ, ਉਹ ਵੀ ਮੇਰੇ ਨਾਲ ਮੌਜੂਦ ਨੇ। ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਨੀ ਹੈ। ਕੀ ਨਾਂ ਆਪਣਾ?
ਮੇਰਾ ਨਾਮ ਜੀ ਰਾਹੁਲ ਸਿੰਘ ਮਨਹਾਸ ਹੈ।
ਜਦੋਂ ਪਾਪਾ ਸ਼ਹੀਦ ਹੋਏ ਕਿੰਨੇ ਸਾਲਾਂ ਦੇ ਤੁਸੀਂ ਸੀ?
ਜਦੋਂ ਮੇਰੇ ਪਾਪਾ ਸ਼ਹੀਦ ਹੋਏ ਸੀਗੇ, ਮੇਰਾ ਬਰਥ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਹੋਇਆ ਸੀਗਾ, 3 ਮਹੀਨੇ ਬਾਅਦ ਹੋਇਆ ਸੀਗਾ।
3 ਮਹੀਨੇ ਬਾਅਦ ਹੋਇਆ ਸੀ।
ਹਾਂਜੀ।
ਤੇ ਜਦ ਇਹ ਅੱਜ ਇੱਕ ਇੰਨਾ ਮਾਣ ਆ, ਮਾਣ ਦੀ ਗੱਲ ਕੀਤੀ ਜਾਵੇ ਤਾਂ ਆਮ ਹਰ ਲੋਕ ਜਿਹੜੇ ਆਉਂਦੇ ਨੇ ਔਰ ਉਹਨਾਂ ਦੀ ਜਿਹੜੀ ਆ ਆ ਕੇ ਨਤਮਸਤਕ ਹੁੰਦੇ ਨੇ ਔਰ ਉਹਨਾਂ ਦੇ ਲੋਕਾਂ ਦੀਆਂ ਜਿਹੜੀਆਂ ਨੇ ਸਰਧਾ ਵੀ ਪੂਰੀਆਂ ਹੁੰਦੀਆਂ ਨੇ। ਕਿੱਦਾਂ ਵੇਖਦੇ ਹੋ ਇਹ ਜਿਹੜਾ ਤੁਸੀਂ ਅੱਜ ਆਪਣਾ ਇੱਕ ਮੰਦਿਰ ਜਿਹੜਾ ਵਾ, ਮੰਦਿਰ ਦੇ ਆਪਣੇ ਪਾਪਾ ਦਾ ਜਿਹੜਾ ਇੱਕ ਬੁੱਤ ਖੜਾ ਕੀਤਾ ਹੋਇਆ ਔਰ ਇਹਨੂੰ ਸਵੇਰੇ ਸ਼ਾਮ ਜਿਹੜੀ ਪੂਰੀ ਪੂਜਾ ਕਰਦੇ ਹੋ, ਕਿੱਦਾਂ ਵੇਖਦੇ ਹੋ ਸਾਰਿਆਂ ਨੂੰ?
ਮੈਂ ਚਲੋ ਰੀਅਲ 'ਚ ਤਾਂ ਆਪਾਂ ਪਾਪਾ ਦੇਖੇ ਨਹੀਂ ਸੀਗੇ, ਅਤੇ ਇਸ 2001 ਤੋਂ 2 ਦੇ ਵਿੱਚ ਇਹ ਮੰਦਿਰ ਬਣਿਆ ਹੋਇਆ। ਹਰ ਸਾਲ ਇੱਥੇ ਲੰਗਰ ਲੱਗਦਾ ਅਤੇ ਹਰ ਸਾਲ ਪਾਪਾ ਜੀ ਦੇ, ਜਦੋਂ ਪਾਪਾ ਜੀ ਕਾਰਗਿਲ ਵਾਰ 'ਚ ਸ਼ਹੀਦ ਹੋਏ ਸੀਗੇ, ਉਹਦਾ ਸ਼ਹੀਦੀ ਦਿਵਸ ਮਨਾਇਆ ਜਾਂਦਾ। ਅਤੇ ਅਸੀਂ ਇਸ ਮੰਦਿਰ ਦੇ ਸਵੇਰੇ ਜਦੋਂ ਵੀ ਆਉਂਦੇ ਹਾਂ, ਇੱਥੇ ਮੱਥਾ ਟੇਕ ਕੇ ਫਿਰ ਅੰਦਰ ਜਾਂਦੇ ਹਾਂ ਅਤੇ ਸ਼ਾਮ ਨੂੰ ਵੀ ਇੱਥੇ ਜੋਤ ਜਗਦੀ ਹੈ, ਕਿਉਂਕਿ ਸਾਡੇ ਲਈ ਇਹੀ ਮੰਦਿਰ ਹੈ। ਤਾਂ ਅਸੀਂ ਜਿੰਨੇ ਵੀ ਇਸ ਦੇਸ਼ ਲਈ ਸ਼ਹੀਦ ਹੋਏ ਆ, ਸਾਰਿਆਂ ਨੂੰ ਰੱਬ ਦਾ ਰੂਪ ਹੀ ਮੰਨਦੇ ਹਾਂ, ਕਿਉਂਕਿ ਜੇ ਅਸੀਂ ਆਪਣੇ ਘਰ ਦੇ ਵਿੱਚ ਆਰਾਮ ਦੀ ਨੀਂਦ ਸੌਂ ਰਹੇ ਹਾਂ ਜਾਂ ਆਪਣੀ ਕੰਫਰਟੇਬਲ ਲਾਈਫ ਜੀ ਰਹੇ ਹਾਂ, ਇਹ ਉਹਨਾਂ ਕਰਕੇ ਜੀ ਰਹੇ ਹਾਂ। ਇਹ ਸਾਰੀ ਬਦੌਲਤ ਸਾਡੀ ਇੰਡੀਅਨ ਆਰਮੀ ਅਤੇ ਜਿੰਨੇ ਵੀ ਸਾਡੇ ਫੋਰਸਿਸ ਬੈਲਟ ਹੈ ਉਹਨਾਂ ਕਰਕੇ। ਔਰ ਖਾਸਲੀ ਜਿਹੜੀ ਕਾਰਗਿਲ ਵਾਰ ਦੀ ਲੜਾਈ ਸੀਗੀ, ਉਹ ਤਾਂ ਵਨ ਸਾਈਡਡ ਸੀਗੀ, ਬਟ ਸਾਡੀ ਇੰਡੀਅਨ ਆਰਮੀ ਨੇ ਇੱਕ ਸਾਈਡ ਤੋਂ ਆਪਣੇ ਵੱਲ ਕਰ ਲਈ ਸੀਗੀ ਕਿ ਉਸ ਚੋਟੀਆਂ ਦੇ ਵਿੱਚ ਇਕੱਲਾ ਵਿਦਆਊਟ ਕੋਈ ਜੈਕਟ ਅਵੇਅਰ ਕਰਕੇ ਵੀ ਜਾਏ ਤਾਂ ਉਹ ਵੀ ਭਾਰੀ ਲੱਗਦੀ ਹੈ। ਅਤੇ ਸਾਡੇ ਜਿਹੜੇ ਆਰਮੀ ਸੋਲਜਰ ਸੀਗੇ, ਜਿੰਨੀ ਵੀ ਸਾਡੀ ਟੀਮ ਸੀਗੀ ਆਰਮੀ ਦੀ, ਪਾਪਾ ਹੋਣਾ ਦੀ, ਇਹਨਾਂ ਨੇ ਤਾਂ 15 15 20 20 ਕਿੱਲੋ ਦੇ ਭਾਰ ਚੁੱਕ ਕੇ ਉੱਤੇ ਚੜ੍ਹੇ ਸੀਗੇ ਜੀ।
ਇਹ ਸਨ ਉਹਨਾਂ ਦੇ ਬੇਟੇ ਜੀ, ਜਿਨ੍ਹਾਂ ਦੀ ਉਹਨਾਂ ਦੀ ਸ਼ਹੀਦੀ ਤੋਂ ਕਰੀਬ 3 ਮਹੀਨੇ ਬਾਅਦ ਜਿਨ੍ਹਾਂ ਨੇ ਜਨਮ ਲਿਆ, ਔਰ ਉਹਨਾਂ ਨੇ ਅੱਜ ਵੀ ਦੱਸਿਆ ਵੀ ਮੈਂ ਆਪਣੇ ਪਾਪਾ ਦਾ ਜਿਹੜਾ ਵਾ ਚਿਹਰਾ ਅਸਲੀ ਤਾਂ ਨਹੀਂ ਵੇਖ ਸਕਿਆ, ਕਿਉਂਕਿ ਉਹਨਾਂ ਦੇ 3 ਮਹੀਨੇ ਬਾਅਦ ਇਹਨਾਂ ਦਾ ਜਨਮ ਹੋਇਆ ਸੀ, ਪਰ ਅੱਜ ਵੀ ਉਹਨਾਂ ਨੂੰ ਆਪਣੇ ਪਾਪਾ ਦੀ ਯਾਦ ਜਿਹੜੀ ਹੈ ਬਿਲਕੁਲ ਸਹੀ ਇਸ ਬੁੱਤ ਵਿੱਚੋਂ ਹੀ ਪਿਓਰ ਦੀ ਤਰ੍ਹਾਂ ਇੱਕ ਦਿਖਾਈ ਦੇ ਰਹੀ ਆ। ਔਰ ਅੱਜ ਵੀ ਅਸੀਂ ਵੀ ਇਹੋ ਕਹਿੰਦੇ ਆ ਵੀ ਜੋ ਸਾਡੇ ਦੇਸ਼ ਦੇ ਸ਼ਹੀਦ ਨੇ, ਜਿੰਨੇ ਵੀ ਸੈਨਿਕ ਸਾਡੇ ਦੇਸ਼ ਵਾਸਤੇ ਸ਼ਹੀਦੀਆਂ ਪਾ ਰਹੇ ਨੇ, ਉਹਨਾਂ ਦੀ ਖਾਤਰ ਹੀ ਅਸੀਂ ਅੱਜ ਆਪਣੇ ਦੇਸ਼ ਵਿੱਚ ਜਿਹੜਾ ਵਾ ਸੁੱਖ ਦੀ ਨੀਂਦ ਆਪਣੀ ਮਰਜ਼ੀ ਨਾਲ ਸੌਂਦੇ ਹਾਂ ਔਰ ਆਪਣੀ ਮਰਜ਼ੀ ਨਾਲ ਸਵੇਰੇ ਉੱਠਦੇ ਹਾਂ। ਪਰ ਇਸ ਤਰ੍ਹਾਂ ਦੇ ਜਿਹੜੇ ਆ ਮੰਦਿਰ ਬਣਾਉਣੇ ਜਿਹੜਾ ਇੱਕ ਬਹੁਤ ਵੱਡਾ ਪਰਿਵਾਰ ਵੱਲੋਂ ਕੀਤਾ ਜਾਵੇ ਤਾਂ ਪਰਿਵਾਰ ਦਾ ਬਹੁਤ ਵੱਡਾ ਉਪਰਾਲਾ, ਔਰ ਪੰਜਾਬ ਦੇ ਅੰਦਰ ਜੇਕਰ ਗੱਲ ਕੀਤੀ ਜਾਵੇ ਤਾਂ ਪਹਿਲਾ ਹੀ ਪਰਿਵਾਰ ਆ ਜਿਸ ਵੱਲੋਂ ਅੱਜ ਵੀ ਆਪਣੇ ਇੱਕ ਸ਼ਹੀਦ ਦੇ ਉੱਤੇ ਜਿਹੜਾ ਇੰਨਾ ਮਾਣ ਔਰ ਇੰਨਾ ਵਿਸ਼ਵਾਸ ਹੈ, ਜਿਨ੍ਹਾਂ ਵੱਲੋਂ ਇੱਕ ਮੰਦਿਰ ਦਾ ਰੂਪ ਦੇ ਕੇ ਜੋ ਸਵੇਰੇ ਸ਼ਾਮ ਮੰਦਿਰ ਦੇ ਵਿੱਚ ਜਿਵੇਂ ਪੂਜਾ ਹੁੰਦੀ ਆ ਤੇ ਹੀ ਇੱਥੇ ਜਿਹੜੀ ਆ ਪੂਜਾ ਕਰਦੇ ਹਨ। ਕੈਮਰਾਮੈਨ ਰਾਜਨ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, Jagbani ਪੰਜਾਬ ਕੇਸਰੀ ਟੀਵੀ, ਦੀਨਾਨਗਰ, ਗੁਰਦਾਸਪੁਰ।